Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਸ਼ਾਮ ਦਾ ਟਾਈਮ ਆ। ਪਿੱਛੇ ਤੁਸੀਂ ਗੱਡੀ ਦੇਖ ਰਹੇ ਹੋ ਖੜੀ ਆ, ਇਹਦੇ ਵਿੱਚ ਹੈਗਾ ਹਜੇ ਸੌਦਾ ਪੱਤਾ। ਅੱਜ ਆ ਗਿਆ ਆਪਣਾ ਸੌਦਾ ਪੱਤਾ ਵੀ, ਤੇ ਹਜੇ ਕੱਢਿਆ ਨਹੀਂ ਗੱਡੀ ਚੋਂ, ਤਾਂ ਕਰਕੇ ਗੱਡੀ ਇੱਥੇ ਹੀ ਖੜਾਈ ਹੋਈ ਆ। ਪਰ ਮੈਂ ਥੋੜਾ ਇੱਧਰ ਮੰਜਾ ਡਾਹ ਲਿਆ ਸੀ, ਲੈ ਕੇ ਬੈਠੀ ਹਾਂ ਤੋਰੀਆਂ। ਮੈਂ ਇੱਥੇ ਨਾ ਵੇਟ ਕਰ ਰਹੀ ਹਾਂ ਕਲੇਰ ਸਾਹਿਬ ਦਾ, ਗੁਰਦੁਆਰਾ ਸਾਹਿਬ ਜਾਣਾ, ਤਾਂ ਕਰਕੇ ਮੈਂ ਤਿਆਰ ਹੋਈ ਹਾਂ ਗੁਰਦੁਆਰਾ ਸਾਹਿਬ ਜਾਣ ਲਈ, ਪਰ ਉਹ ਹਜੇ ਆਏ ਨਹੀਂ ਹੈਗੇ। ਮੈਂ ਕਿਹਾ ਚਲੋ ਜਿੰਨੇ ਟਾਈਮ ਦੇ ਵਿੱਚ ਉਹ ਆਉਂਦੇ ਨੇ, ਉਹਨਾਂ ਟਾਈਮ ਦੇ ਵਿੱਚ ਆਪਣਾ ਸਬਜ਼ੀ ਦਾ ਕੰਮ ਜਿਹੜਾ ਉਹ ਖਤਮ ਕਰ ਲਵਾਂ, ਤੇ ਸਬਜ਼ੀ ਕੱਟ ਕੇ ਰੱਖ ਜਾ ਕੇ ਤੜਕਾ ਲਾ ਲੂੰਗੀ, ਤੇ ਬਾਅਦ ਦੇ ਵਿੱਚ ਇਹਦੇ ਵਿੱਚੋਂ ਸੌਦਾ ਪੱਤਾ ਕੱਢਾਂਗੇ। ਸਾਰਾ ਸੌਦਾ ਪੱਤਾ ਆ ਗਿਆ, ਕੱਲ ਕਣਕ ਆ ਗਈ, ਉਹ ਵੀ ਸੰਭ ਗਈ। ਤੇ ਮੈਂ ਨਾ ਇੱਥੇ ਅਮਰੂਦ ਦੇ ਪੱਤੇ ਚੱਬ ਰਹੀ ਹੈਗੀ, ਤੇ ਅੱਜ ਮੇਰਾ ਫੇਸ ਆ ਜਿਹੜਾ ਤੁਹਾਨੂੰ ਕਾਫੀ ਡੱਲ ਜਿਹਾ ਲੱਗ ਰਿਹਾ, ਪਤਾ ਨਹੀਂ ਕਿਉਂ ਡੱਲ ਕੀ ਮੁਰਝਾ ਜਿਹਾ ਗਿਆ ਮੇਰਾ ਚਿਹਰਾ। ਦੇਖੋ ਤੁਸੀਂ ਦੇਖ ਹੀ ਸਕਦੇ ਹੋ, ਬਿਲਕੁਲ ਮੁਰਝਾਇਆ ਮੁਰਝਾਇਆ ਜਿਹਾ ਲੱਗ ਰਿਹਾ ਹਨਾ। ਪਤਾ ਨਹੀਂ ਮੈਨੂੰ ਲੱਗ ਰਿਹਾ, ਤੁਹਾਨੂੰ ਵੀ ਸ਼ਾਇਦ ਲੱਗ ਹੀ ਰਿਹਾ ਹੋਊਗਾ। ਤੇ ਪਤਾ ਨਹੀਂ ਜਿਹੜੀ ਸਮੈਲ ਜਿਹੀ ਹੁੰਦੀ ਇਹਦੇ ਕਰਕੇ ਕੀ ਹੋਈ ਜਾਂਦਾ ਹਨਾ। ਤੇ ਅਮਰੂਦ ਦੇ ਪੱਤੇ ਦੱਸਿਆ ਸੀ ਡਾਕਟਰ ਨੇ, ਉਹ ਦੇਖਦੇ ਆ ਚੱਬ ਕੇ। ਤੇ ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ, ਕਹਿੰਦੇ ਵੀ ਤੁਹਾਨੂੰ ਪ੍ਰੈਗਨੈਂਸੀ ਵਗੈਰਾ ਨਾ ਹੋ ਗਈ ਹੋਵੇ। ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਭੈਣੇ, ਮੇਰਾ ਆਪਰੇਸ਼ਨ ਹੋਏ ਨੂੰ ਵੀ ਅਠਾਰਾਂ ਉੱਨੀ ਸਾਲ ਹੋ ਗਏ ਨੇਗੇ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਪਰ ਪਤਾ ਨਹੀਂ ਕੋਈ ਸ਼ਾਇਦ ਖਾਣ ਪੀਣ ਕਰਕੇ ਹੋ ਗਿਆ, ਸ਼ਾਇਦ ਮੈਂ ਡੀਟੌਕਸ ਜਿਹੜਾ ਵਾਟਰ ਪੀਤਾ, ਮੈਨੂੰ ਲੱਗਦਾ ਵੀ ਉਹਦੇ ਕਰਕੇ ਹੋ ਗਿਆ, ਕਿਉਂਕਿ ਆਪਾਂ ਪੀ ਤਾਂ ਲੈਂਦੇ ਹਾਂ ਇਹ ਚੀਜ਼ਾਂ ਵਧੀਆ ਵੀ ਪਰ ਹੋਣਗੀਆਂ ਚਲੋ ਹਨਾ, ਪੀਣ ਦੇ ਵਿੱਚ ਕੋਈ ਉਹ ਨਹੀਂ ਸੀ, ਵਧੀਆ ਲੱਗਿਆ ਹਨਾ। ਪਰ ਕਈ ਵਾਰ ਆਪਣੇ ਤੋਂ ਹੋ ਜਾਂਦੀ ਗਲਤੀ, ਕਈ ਵਾਰ ਆਪਾਂ ਉਸੇ ਮੇਰੇ ਖਿਆਲ ਦੇ ਵਿੱਚ ਮੈਨੂੰ ਇਹ ਲੱਗਦਾ ਵੀ ਜਿਵੇਂ ਉਹ ਪਾਣੀ ਜਿਹੜਾ ਖਤਮ ਹੋ ਗਿਆ ਸੀ ਉਹਦੇ ਵਿੱਚ ਮੈਂ ਹੋਰ ਪਾਣੀ ਐਡ ਕਰ ਲਿਆ ਵੀ ਤਾਂ ਕਰਕੇ ਸਮੈਲ ਆ ਰਹੀ ਹੈ, ਹੋ ਸਕਦਾ ਹਨਾ, ਹੰਡਰਡ ਪਰਸੈਂਟ ਮੈਂ ਸ਼ੋਰ ਨਹੀਂ ਹੈਗੀ ਵੀ ਹੋ ਸਕਦਾ ਇਹ ਚੀਜ਼ ਨਾਲ ਵੀ ਹੋ ਸਕਦਾ ਹਨਾ। ਪਰ ਜਿਹੜੀ ਮਤਲਬ ਕਿ ਫਰੈਸ਼ ਚੀਜ਼ ਆ ਉਹ ਤਾਂ ਫਰੈਸ਼ ਹੀ ਹੁੰਦੀ ਹੈਗੀ। ਤੇ ਪਰ ਉਦੋਂ ਇਹ ਹੋ ਜਾਂਦਾ ਵੀ ਚਲੋ ਹਨਾ ਸਾਰੇ ਪੀਂਦੇ ਨੇ, ਆਪਾਂ ਵੀ ਪੀ ਲਈਏ, ਪਰ ਮੈਨੂੰ ਲੱਗਦਾ ਵੀ ਇੱਦਾਂ ਪਿੱਛੇ ਨਹੀਂ ਲੱਗਣਾ ਚਾਹੀਦਾ ਕਿਸੇ ਦੇ ਹਨਾ। ਚਲੋ ਜੀ, ਬਲੌਗ ਨੂੰ ਕਰਦੇ ਹਾਂ ਸਟਾਰਟ। ਪ੍ਰਮਾਤਮਾ ਕਰੇ ਮੇਰੀ ਸਮੈਲ ਜੀ ਠੀਕ ਹੋ ਜੇ, ਮੈਨੂੰ ਸਾਰਾ ਕੁਝ ਵਧੀਆ ਲੱਗਣ ਲੱਗ ਜੇ ਹਨਾ। ਕੁਝ ਵੀ ਮੈਨੂੰ ਵਧੀਆ ਨਹੀਂ ਲੱਗ ਰਿਹਾ, ਕੋਈ ਵੀ ਟੇਸਟ ਨਹੀਂ ਆ ਰਿਹਾ ਕਿਸੇ ਚੀਜ਼ ਦਾ ਵੀ ਹਨਾ। ਬਾਕੀ ਸਾਰੇ ਟੈਸਟ ਹੋ ਗਏ ਨਾਰਮਲ ਨੇ, ਕੋਈ ਚੱਕਰ ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ, ਤੇ ਠੀਕ ਆ ਜੀ, ਬਾਕੀ ਸਾਰਾ ਕੁਝ ਠੀਕ ਠਾਕ ਆ। ਤੇ ਬਲੌਗ ਦੀ ਐਡੀਟਿੰਗ ਕੀਤੀ ਹੈਗੀ ਤੇ ਅਪਲੋਡ ਕਰ ਅਪਲੋਡ ਕਰਤਾ, ਹਾਂ ਪਬਲਿਕ ਨਹੀਂ ਹਜੇ ਕੀਤਾ, ਅਪਲੋਡ ਕਰਤਾ। ਪਬਲਿਕ ਹੋਊਗਾ ਅੱਠ ਵਜੇ, ਤੇ ਕਿਉਂਕਿ ਉਦੋਂ ਭੈਣਾਂ ਸਾਰੀਆਂ ਵਿਹਲੀਆਂ ਹੋ ਜਾਂਦੀਆਂ ਨੇ, ਫਿਰ ਮੈਨੂੰ ਵੀ ਇਹ ਹੋ ਜਾਂਦਾ, ਤਾਂ ਕਰਕੇ ਹੁਣ ਮੈਂ ਅੱਠ ਵਜੇ ਵੀ ਕਦੇ ਸਵਾ ਅੱਠ ਵੀ ਹੋ ਜਾਂਦੇ ਨੇ ਇੱਦਾਂ, ਬਸ ਇੱਦੋਂ ਉੱਪਰ ਨੀਚੇ ਨਹੀਂ ਹੁੰਦਾ ਟਾਈਮ, ਅੱਠ ਸਵਾ ਅੱਠ ਤੋਂ ਕਰ ਦਿੰਦੀ ਹਾਂ ਮੈਂ ਆਪਣਾ ਬਲੌਗ ਹੈ ਨਾ। ਪਹਿਲਾਂ ਵਿੱਚ ਦੀ ਨੌ ਨੌ ਵਜੇ ਆਉਂਦਾ ਸੀ ਉਦੋਂ, ਪਰ ਉਦੋਂ ਮੈਂ ਥੋੜਾ ਜਿਹਾ ਬਿਜੀ ਸੀਗੀ। ਤੇ ਇੱਕ ਭੈਣ ਨੇ ਮੈਨੂੰ ਡੈਂਡਰਫ ਬਾਰੇ ਪੁੱਛਿਆ ਸੀ, ਕਹਿੰਦੇ ਵੀ ਡੈਂਡਰਫ ਬਾਰੇ ਜ਼ਰੂਰ ਦੱਸਿਓ ਹਨਾ। ਉਹ ਆਪਾਂ ਦੱਸਾਂਗੇ ਤੁਹਾਨੂੰ ਕੱਲ ਨੂੰ, ਠੀਕ ਹੈ ਜੀ। ਹੁਣ ਸ਼ਾਮ ਦਾ ਟਾਈਮ ਹੋ ਗਿਆ, ਕੱਲ ਨੂੰ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਉਹ, ਕਿਉਂਕਿ ਇਹ ਵੀ ਬਲੌਗ ਆ ਜਿਹੜਾ ਤੁਹਾਡੇ ਤੱਕ ਕੱਲ ਨੂੰ ਹੀ ਜਾਣਾਗਾ। ਕੱਲ ਨੂੰ ਇਸੇ ਵੀਡੀਓ ਦੇ ਵਿੱਚ ਜਾਣੀ ਕਿ ਮੈਂ ਤੁਹਾਨੂੰ ਦੱਸ ਦੂੰਗੀ, ਠੀਕ ਆ ਭੈਣੇ। ਤੇ ਇੱਕ ਹੋਰ ਵੀ ਵਧੀਆ ਆਪਾਂ ਟ੍ਰਿਕ ਤੁਹਾਨੂੰ ਦੇਵਾਂਗੇ, ਜੇ ਇਸੇ ਵੀਡੀਓ 'ਚ ਮੇਰਾ ਹੋਇਆ ਤਾਂ ਮੈਂ ਬਣਾਉਂਗੀ ਜ਼ਰੂਰ, ਤੁਹਾਡੇ ਨਾਲ ਸ਼ੇਅਰ ਕਰੂੰਗੀ, ਨਹੀਂ ਮੈਂ ਨੈਕਸਟ ਬਲੌਗ ਦੇ ਵਿੱਚ ਤੁਹਾਨੂੰ ਸਾਰਾ ਸਮਝਾਉਂਗੀ। ਤੇ ਡੈਂਡਰਫ ਬਾਰੇ ਆਪਾਂ ਇਸੇ ਵੀਡੀਓ ਦੇ ਵਿੱਚ ਦੱਸ ਦਾਂਗੇ ਤੁਹਾਨੂੰ ਹਨਾ, ਠੀਕ ਆ ਭੈਣੇ। ਚਲੋ ਜੀ, ਥੋੜੀ ਦੇਰ ਬਾਅਦ ਮਿਲਦੇ। ਹੁਣ ਮੈਂ ਸਬਜ਼ੀ ਕੱਟ ਲਵਾਂ, ਕਲੇਰ ਸਾਹਿਬ ਆ ਜਾਣ, ਫਿਰ ਮੈਂ ਗੁਰਦੁਆਰਾ ਸਾਹਿਬ ਜਾ ਆਵਾਂ। ਉਹਨਾਂ ਨੂੰ ਮੈਂ ਫੋਨ ਕਰਕੇ ਹਟੀ ਸੀ, ਮੈਂ ਕਿਹਾ ਤੁਸੀਂ ਰੀਸ ਜੀ ਲਾ ਦਿੰਦੇ ਹੋ ਵੀ ਅੱਜ ਆਏ ਨਹੀਂ ਹੈਗੇ, ਲੇਟ ਹੋ ਗਏ, ਕਿਉਂਕਿ ਟਾਈਮ ਇੱਥੇ ਜਿਹੜਾ ਸਾਢੇ ਛੇ ਦਾ ਹੋ ਗਿਆ ਤੇ ਅਸੀਂ ਪਹਿਲਾਂ ਹੀ ਜਾ ਆਉਂਦੇ ਹੁੰਦੇ ਸੀ ਪੰਜ ਕੁ ਵਜੇ। ਅੱਜ ਉਹ ਆਏ ਨਹੀਂ, ਪਤਾ ਨਹੀਂ ਕੀ ਕਰਨ ਲੱਗ ਗਏ, ਕੰਮ ਹੋ ਗਿਆ ਸ਼ਾਇਦ ਕੁਛ ਕੁਛ ਤਾਂ ਉਹਨਾਂ ਨੂੰ ਬੱਸਾਂ ਦਾ ਕੰਮ ਹੋ ਜਾਂਦਾ ਹਨਾ, ਤਾਂ ਕਰਕੇ ਵੀ ਹੈਗਾ। ਤੇ ਹੋਰ ਹੁਣ ਮੇਰੇ ਮਾਈਂਡ ਦੇ ਵਿੱਚ ਹੈ ਨਹੀਂ ਤੁਹਾਡਾ ਕੋਈ ਕੁਐਸਚਨ ਸੀਗਾ, ਕੁਛ ਨਹੀਂ ਪਤਾ ਮੈਨੂੰ ਹੁਣ ਯਾਦ ਨਹੀਂ ਹੈਗਾ ਹਨਾ। ਤੇ ਚਲੋ ਕੋਈ ਗੱਲ ਨਹੀਂ ਜੀ, ਹਜੇ ਆਪਣਾ ਪੂਰਾ ਬਲੌਗ ਪਿਆ ਹੈ, ਤਾਂ ਸ਼ੁਰੂਆਤ ਹੋਈ ਹੈ ਬਲੌਗ ਦੀ, ਆਪਾਂ ਸਟਾਰਟ ਕੀਤਾਗਾ। ਤੇ ਅੱਗੇ ਅੱਗੇ ਜੋ ਵੀ ਮੈਨੂੰ ਯਾਦ ਆਊ, ਆਪਾਂ ਤੁਹਾਡੇ ਕੁਐਸਚਨ ਨੇ ਜਿਹੜੇ ਉਹਦੇ ਰਿਪਲਾਈ ਜ਼ਰੂਰ ਦਵਾਂਗੇ, ਠੀਕ ਹੈ ਜੀ। ਤੇ ਚਲੋ ਜੀ, ਥੋੜੀ ਦੇਰ ਬਾਅਦ ਮਿਲਦੇ ਹਾਂ। ਆ ਮਸੰਮੀਆਂ ਦਾ ਕੱਟਾ ਬਾਹਰੇ ਕੱਢ ਦੋ, ਸਵੇਰੇ ਰੱਖੂੰਗੀ ਇਹਨੂੰ ਮੈਂ।
ਲਓ ਜੀ, ਸ਼ਾਮ ਦਾ ਰੋਟੀ ਪਾਣੀ ਸਾਡਾ ਹੋ ਗਿਆ ਤੇ ਉਸ ਤੋਂ ਬਾਅਦ ਦੁੱਧ ਰੱਖਿਆ ਹੋਇਆ ਸੀ ਉਬਲਣ ਦੇ ਲਈ, ਤੇ ਨਾਲ ਹੀ ਮੈਂ ਰਾਸ਼ਨ ਸੀਗਾ ਜਿਹੜਾ ਆਪਾਂ ਅੱਜ ਸੌਦਾ ਲੈ ਕੇ ਆਏ ਆ, ਉਹ ਕੱਢ ਰਹੀ ਸੀਗੀ। ਮੈਨੂੰ ਇਹ ਸੀ ਵੀ ਦਾਬ ਦੇ ਨੀਚੇ ਜਿਹੜਾ ਸਮਾਨ ਦਬਿਆ ਹੋਇਆ ਉਹ ਸਾਰਾ ਕੱਢ ਲਵਾਂ ਹੈ ਨਾ, ਅਤੇ ਵੀ ਗੱਟਾ ਵਿਹਲਾ ਹੋ ਜਾਊਗਾ। ਪਰ ਇੱਕ ਵਾਰ ਫਿਰ ਮੈਂ ਇਹਨੂੰ ਸੋਚਿਆ ਵੀ ਚੱਲ ਸਵੇਰੇ ਉੱਠ ਕੇ ਕਰੂੰਗੀ, ਪਰ ਵਿੱਚੋਂ ਥੋੜ੍ਹੀਆਂ ਚੀਜ਼ਾਂ ਕੱਢ ਲਈਆਂ ਸੀ, ਜਿਵੇਂ ਕਿ ਮੈਨੂੰ ਇਹ ਕਤੀਰਾ ਗੂੰਦ ਜਿਹੜੀ ਚਾਹੀਦੀ ਸੀਗੀ, ਭਿਉਣੀ ਸੀਗੀ, ਇਹ ਮੈਂ ਸ਼ੁਰੂ ਕਰਨੀ ਆ ਹੁਣ। ਵੈਸੇ ਤਾਂ ਸਾਰੀ ਖਾ ਲਿਆ ਕਰਾਂਗੇ, ਅਤੇ ਰਾਤ ਨੂੰ ਭਿਉਂ ਕੇ ਰੱਖ ਦਿੰਦੇ ਹਾਂ ਬਸ ਇਹ ਵਾਲੇ ਉਹਦੇ ਵਿੱਚ ਕੰਟੇਨਰ ਜਿਹੜਾ ਉਸਦਾ ਗਾ ਸੈਰਮਿਕ ਦਾ, ਅਤੇ ਬਸ ਪਾਣੀ ਪਾ ਕੇ ਰੱਖ ਦੇਵਾਂਗੇ। ਸਵੇਰੇ ਚਾਹੇ ਤੁਸੀਂ ਇਹਨੂੰ ਦੁੱਧ ਪਾ ਲਓ, ਸ਼ੱਕਰ ਪਾ ਕੇ ਖਾ ਲਓ, ਚਾਹੇ ਚੀਨੀ ਪਾ ਕੇ, ਜਿਵੇਂ ਵੀ ਵਧੀਆ ਲੱਗਦੀ ਹੈ ਨਾ। ਇਹ ਚੀਜ਼ ਵੀ ਵਧੀਆ ਗਰਮੀ ਦੇ ਲਈ, ਗਰਮੀ ਤੋਂ ਸਾਨੂੰ ਬਚਾਉਂਦੇ ਆ ਹੈ ਨਾ। ਇਹਦੇ ਨਾਲ ਤੁਹਾਨੂੰ ਕਾਫੀ ਜ਼ਿਆਦਾ ਜਿਹੜਾ ਪਸੀਨਾ ਨਿਕਲੂਗਾ, ਤੁਹਾਡੇ ਰੋਮ ਜਿਹੜੇ ਖੁੱਲ੍ਹਣਗੇ। ਵਧੀਆ ਚੀਜ਼ ਹੈ ਕਤੀਰਾ ਗੂੰਦ, ਬਾਕੀ ਇਹਦੇ ਬਹੁਤ ਸਾਰੇ ਫਾਇਦੇ ਨੇਗੇ ਹੈ ਨਾ। ਅਤੇ ਲਓ ਜੀ, ਨਾਲ ਨਾਲ ਮੈਂ ਇੱਥੇ ਦੁੱਧ ਗਰਮ ਕਰ ਰਹੀ ਹੈਗੀ, ਨਾਲ ਨਾਲ ਜੋ ਵੀ ਮੈਨੂੰ ਐਂ ਲੱਗਦਾ ਵੀ ਰਾਸ਼ਨ ਜਿਹੜੇ ਮਤਲਬ ਕੋਈ ਮੇਰੇ ਕੋਲ ਹੈ ਨਹੀਂ ਸੀ ਕੰਟੇਨਰ ਵੇਲੇ, ਕਿਉਂਕਿ ਹੈ ਜੇ ਮੇਰੇ ਕੋਲ ਹੈਗਾ ਸੀਗਾ ਰਾਸ਼ਨ, ਕਿਉਂਕਿ ਵਿੱਚ ਵਿੱਚ ਦੀ ਇੱਥੋਂ ਵੀ ਆ ਜਾਂਦਾ, ਜਿਵੇਂ ਜਾਂ ਸੁਨਾਮ ਲੈ ਰਹੇ, ਜਿਵੇਂ ਵੀ ਜਾਂਦੇ ਨੇ, ਮੈਂ ਮੰਗਵਾ ਲੈਂਦੀ ਹੁੰਦੀ ਹੈਗੀ ਹੈ ਨਾ। ਤਾਂ ਮੈਨੂੰ ਇਹ ਹੋ ਜਾਂਦਾ ਵੀ ਚੱਲ ਜਿੰਨੀ ਕੁ ਚੀਜ਼ ਜਿਹੜੀ ਮੁੱਕਦੀ ਹੈ, ਮਤਲਬ ਕਿ ਕਈ ਵਾਰ ਮੈਂ ਮੰਗਵਾ ਵੀ ਲੈਂਦੀ ਹੁੰਦੀ ਹਾਂ। ਸਾਡਾ ਛੇ ਮਹੀਨਿਆਂ ਦਾ ਜਾਣੀ ਕਿ ਜਿਹੜਾ ਇਕੱਠਾ ਹੀ ਆ ਜਾਂਦਾ ਹੁੰਦਾ ਹੈ ਨਾ, ਛੇ ਕਹਿ ਲਓ ਪੰਜ ਮਹੀਨਿਆਂ ਬਾਅਦ ਚਲੇ ਜਾਂਦੇ ਹਾਂ ਅਸੀਂ। ਜਿਵੇਂ ਹੁਣ ਦੀਵਾਲੀ ਟਾਈਮ ਲੈ ਕੇ ਆਏ ਸੀਗੇ ਅਤੇ ਹੁਣ ਲੈ ਕੇ ਆਏ ਹਾਂ, ਅਸੀਂ ਲੈ ਕੇ ਆਏ ਸੀ ਨਵੰਬਰ ਦੇ ਮਹੀਨੇ, ਅਤੇ ਹੁਣ ਮਈ ਦੇ ਮਹੀਨੇ ਆਇਆ ਜਿਹੜਾ ਹੈ ਨਾ। ਅੱਜ ਮਈ ਦੇ ਮਹੀਨੇ ਆਇਆ, ਜਾਣੀ ਕਿ ਅੱਜ ਤੇਰ੍ਹਾਂ ਮਈ ਨੂੰ ਆਇਆ ਗਾ ਰਾਸ਼ਨ। ਅਤੇ ਹੁਣ ਦੇਖਦੇ ਕਿੰਨੇ ਮਹੀਨੇ ਲੰਘਦੇ ਨੇ। ਸਨੀ ਪੁੱਛਦਾ ਸੀ, ਕਹਿੰਦਾ ਮੰਮੀ ਕਿੰਨੇ ਮਹੀਨੇ ਲੰਘ ਜਾਂਦੇ ਨੇ ਰਾਸ਼ਨ ਨਾਲ? ਮੈਂ ਕਿਹਾ ਵੀ ਲੰਘ ਜਾਂਦੇ ਨੇ, ਵੈਸੇ ਜੇ ਆਪਾਂ ਸੋਚੀਏ ਤਿੰਨ ਚਾਰ ਚਾਰ ਮਹੀਨੇ ਪੰਜ ਤਾਂ ਲੰਘ ਹੀ ਜਾਂਦੇ ਆ। ਵਿੱਚ ਦੀ ਜਿਹੜੀ ਚੀਜ਼ ਘੱਟਦੀ ਵੱਧਦੀ ਆ ਉਹ ਆਪਾਂ ਮੰਗਵਾ ਲੈਂਦੇ ਹੁੰਦੇ ਹਾਂ। ਅਤੇ ਲਓ ਜੀ, ਇੱਥੇ ਨਾ ਮੈਂ ਸਾਈਡ ਕਰਦੀ ਸੀ ਬੋਰੀ ਜਿਹੜੀ ਸੌਦੇ ਵਾਲੀ ਸੀ, ਮੈਂ ਕਿਹਾ ਚੱਲ ਸਵੇਰੇ ਦੇਖੂੰਗੀ, ਪਰ ਫਿਰ ਇਹਦੇ ਵਿੱਚ ਨਾ ਜਿਹੜਾ ਡਾਬਰ ਆਮਲਾ ਤੇਲ ਲਿਆਂਦਾ ਹੋਇਆ ਸੀ, ਉਹ ਸ਼ੀਸ਼ੀ ਪਤਾ ਨਹੀਂ ਕਿਵੇਂ ਟੇਢੀ ਹੋ ਗਈ। ਵੈਸੇ ਤਾਂ ਪੈਕਿੰਗ ਸੀਗੀ ਉਹ, ਮਤਲਬ ਕਿ ਨਹੀਂ ਖੁੱਲ੍ਹੀ ਹੋਈ ਸੀਗੀ, ਪਰ ਪਤਾ ਨਹੀਂ ਕਿਵੇਂ ਉਹ ਦਾਬ ਦੂਬ 'ਚ ਆਉਣ ਕਰਕੇ ਉਹ ਡੁੱਲ ਗਿਆ ਵਿੱਚ ਤੇਲ। ਤਾਂ ਕਰਕੇ ਮੈਨੂੰ ਸਾਰਾ ਫਿਰ ਮੈਂ ਸਾਈਡ ਕੱਢ ਕੇ ਰੱਖਤਾ, ਮੈਂ ਕਿਹਾ ਸਵੇਰੇ ਦੇਖੂੰਗੀ। ਕਿਚਨ ਦਾ ਕੰਮ ਨਿਬੇੜਤਾ ਸੀ, ਦੁੱਧ ਮੈਂ ਅੰਦਰ ਰੱਖਿਆ ਸੀ, ਮੈਂ ਕਿਹਾ ਠੰਡਾ ਹੋ ਜਾਊਗਾ। ਅਤੇ ਉਸ ਤੋਂ ਬਾਅਦ ਇੱਥੇ ਸ਼ਾਮ ਨੂੰ ਸਨੀ ਪਿੰਦਰ ਗਏ ਸੀ ਲਹਿਰੇ, ਮੈਂ ਇਹਨਾਂ ਤੋਂ ਗੱਟਾ ਮੰਗਵਾ ਲਿਆ ਸੀਗਾ ਮਸੰਮੀਆਂ ਦਾ, ਮੈਂ ਕਿਹਾ ਵੀ ਲੈ ਆਇਓ ਹੈ ਨਾ। ਅਤੇ ਮੰਡੀ ਦੇ ਵਿੱਚ ਸਸਤੀਆਂ ਪੈ ਜਾਂਦੀਆਂ ਨੇ, ਪੰਜਾਹ ਕੁ ਰੁਪਏ ਕਿੱਲੋ ਪੈ ਜਾਂਦੀਆਂ ਨੇ ਗੱਟਾ, ਇਹਦੇ ਵਿੱਚ ਦਸ ਕਿੱਲੋ ਹੁੰਦੀਆਂ ਨੇ ਅਤੇ ਪੰਜਾਹ ਕੁ ਰੁਪਏ ਕਿੱਲੋ ਆਪਾਂ ਨੂੰ ਪੈ ਜਾਂਦੀਆਂ ਨੇ ਇਹ। ਅਤੇ ਗੱਟੇ 'ਚ ਹੀ ਆਪਾਂ ਨੂੰ ਫਾਇਦਾ ਜਿਹੜਾ ਫਾਇਦਾ ਗਾ ਹੈ ਨਾ, ਗੱਟੇ 'ਚ ਹੀ ਆਪਾਂ ਨੂੰ ਫਾਇਦਾ ਰਹਿੰਦਾ ਗਾ। ਵੈਸੇ ਤਾਂ ਆਪਾਂ ਨੂੰ ਸੱਤਰ ਅੱਸੀ ਰੁਪਏ ਕਿੱਲੋ ਦਿੰਦੇ ਨੇ ਜੇ ਆਪਾਂ ਖੁੱਲ੍ਹੀਆਂ ਲੈਂਦੇ ਹੈਗੇ, ਗੱਟੇ 'ਚ ਠੀਕ ਰਹਿੰਦਾ। ਚਲੋ ਜੀ, ਇਸ ਤੋਂ ਬਾਅਦ ਲਾਈਟਾਂ ਲੂਟਾਂ ਕਰਕੇ ਆਪਾਂ ਬੰਦ ਪੈ ਗਏ ਅਤੇ ਉਸ ਤੋਂ ਬਾਅਦ ਸਵੇਰੇ ਤੁਹਾਨੂੰ ਹੁਣ ਮਿਲ ਰਹੇ ਹਾਂ ਸਿੱਧਾ ਮਾਰਨਿੰਗ ਟਾਈਮ।
ਇੱਥੇ ਵੀ ਕਾਫੀ ਕੰਮ ਜਿਹੜੇ ਸੀ ਇੱਥੇ ਮੈਂ ਕਰ ਲਏ ਨੇਗੇ ਅਤੇ ਥੋੜ੍ਹੀ ਥੋੜ੍ਹੀ ਕਿਚਨ ਦੀ ਸਫਾਈ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੱਲ੍ਹ ਆਪਾਂ ਜਿਹੜਾ ਰਾਸ਼ਨ ਆਇਆ ਗਾ, ਲਿਆਂਦਾ ਗਾ, ਅਤੇ ਉਹਦੇ ਲਈ ਕੋਈ ਵੀ ਕੰਟੇਨਰ ਨਹੀਂ ਮੇਰੇ ਕੋਲ ਵਿਹਲੇ ਸੀਗੇ ਵੀ ਰਾਸ਼ਨ ਪਾਉਣਾ ਹੈ ਨਾ, ਕੋਈ ਕੰਟੇਨਰ ਨਹੀਂ ਵਿਹਲੇ, ਸਾਰਿਆਂ ਦੇ ਵਿੱਚ ਕੁਛ ਨਾ ਕੁਛ ਹੈਗਾ ਸੀਗਾ, ਕਿਉਂਕਿ ਹਜੇ ਮੇਰੇ ਕੋਲ ਰਾਸ਼ਨ ਪਿਆ ਵੀ ਸੀ। ਤੁਹਾਨੂੰ ਪਤਾ ਹੀ ਹੈ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ, ਉਦੋਂ ਰਾਸ਼ਨ ਆ ਗਿਆ ਸੀਗਾ, ਉਸ ਤੋਂ ਬਾਅਦ ਵੀ ਆ ਗਿਆ, ਤਾਂ ਕਰਕੇ ਹਜੇ ਪਿਆ ਸੀਗਾ। ਅਤੇ ਨਾਲ ਨਾਲ ਜਿਹੜੇ ਮੈਨੂੰ ਇਹ ਲੱਗਦਾ ਸੀਗਾ ਉਹ ਸਾਰਾ ਮੈਂ ਵਿੱਚੋਂ ਜਿਵੇਂ ਸਮਾਨ ਕੱਢਣ ਵਾਲਾ ਸੀ ਜਾਂ ਨਹੀਂ, ਹੁਣ ਜਿਵੇਂ ਮਿਰਚ ਦਾ ਅਚਾਰ ਬਹੁਤ ਪੁਰਾਣਾ ਹੋ ਗਿਆ ਸੀਗਾ ਹੈ ਨਾ, ਉਹ ਮੈਂ ਕੱਢ ਕੇ ਕੰਟੇਨਰ ਸੀ ਜਿਹੜੇ, ਜਾਂ ਜਿਹੜੇ ਵਿੱਚ ਥੋੜ੍ਹਾ ਥੋੜ੍ਹਾ ਰਹਿੰਦਾ ਸੀ, ਖਰਾਬ ਸੀ, ਮਤਲਬ ਕਿ ਜਿੰਨਾ ਵਿੱਚ ਇਹ ਕਹਿ ਲਈਏ ਆਪਾਂ ਜਿਹੜੀ ਅਚਾਰ ਦੀ ਗਰੇਵੀ ਜੀ ਜਿਹੀ ਸੀਗੀ ਹੈ ਨਾ, ਸਾਰੇ ਕੰਟੇਨਰ ਮੈਂ ਧੋਤੇ ਸੀਗੇ ਅਤੇ ਨਾਲ ਮੈਂ ਉੱਪਰ ਸਲੈਬ ਦੀ ਸਫਾਈ ਕੀਤੀ। ਸਾਰਾ ਮਤਲਬ ਝਾੜੂ ਪੋਚੇ ਦਾ ਕੰਮ ਸਾਰਾ ਹੋ ਗਿਆ ਸੀ। ਇੱਥੇ ਰਹਿ ਗਿਆ ਸੀ ਸਿਰਫ ਮੇਰੀ ਕਿਚਨ ਦੀ ਸਫਾਈ, ਨੀਚੋਂ ਪੋਚਾ ਲਾਉਣਾ ਅਤੇ ਉਸ ਤੋਂ ਬਾਅਦ ਰਹਿ ਗਿਆ ਸੀ ਵਾਸ਼ਰੂਮ ਧੋਣੇ ਹੈ ਨਾ, ਬਸ ਇਹੀ ਰਹਿ ਗਏ ਸੀ, ਬਾਥਰੂਮ ਵਗੈਰਾ ਧੋਣੇ, ਹੋਰ ਮੇਰੇ ਕੰਮ ਹੋ ਗਏ ਸੀਗੇ। ਅਤੇ ਮੈਂ ਕਿਹਾ ਚਲੋ ਇਹ ਵੀ ਕੰਮ ਲੱਗਦੇ ਹੱਥ ਕਰ ਹੀ ਦੇਵਾਂ। ਰਾਸ਼ਨ ਇੱਕ ਵਾਰ ਮੈਂ ਮੋਟਾ ਮੋਟਾ ਜਿਹੜਾ ਵੱਡੇ ਕੰਟੇਨਰਾਂ 'ਚ ਪਾ ਕੇ ਰੱਖਤਾ ਅਤੇ ਮੈਂ ਕਿਹਾ ਵੀ ਜਦੋਂ ਜਿਵੇਂ ਵੀ ਠੀਕ ਉਹ ਲੱਗੂ ਮੈਨੂੰ ਨਾਲ ਦੀ ਨਾਲ ਪਾ ਲਿਆ ਕਰੂੰਗੀ ਕੱਢ ਕੇ ਹੈ ਨਾ, ਜੋ ਵੀ ਕੰਟੇਨਰ ਵਿਹਲਾ ਹੋਊਗਾ। ਇਸ ਤਰ੍ਹਾਂ ਮੈਂ ਆਹ ਜਿਹੜੇ ਵੱਡੇ ਵੱਡੇ ਕੰਟੇਨਰ ਸੀਗੇ ਇਹਨਾਂ ਵਿੱਚ ਰੱਖ ਦਿੱਤਾ ਸਾਰਾ ਰਾਸ਼ਨ, ਖਾਣ ਪੀਣ ਵਾਲਾ ਬਿਸਕਿਟ ਭੁਜੀਆ ਉਹ ਅਲੱਗ ਰੱਖਤਾ ਅਤੇ ਸਾਰੀ ਸਲੈਬ ਕੀਤੀ ਮੈਂ ਸਾਫ਼, ਬਸ ਆਹ ਨੀਚੇ ਦੋ ਰਹਿ ਗਏ ਜਿਹੜੇ ਸਾਫ਼ ਕਰਨ ਵਾਲੇ ਕੜਾਈਏ ਹੈ ਨਾ। ਅਤੇ ਉਸ ਤੋਂ ਬਾਅਦ ਵਿਹੜਾ ਵੀ ਧੋਤਾ ਅੱਜ ਮੈਂ, ਕੱਲ੍ਹ ਸ਼ਾਮ ਨੂੰ ਕਾਫੀ ਹਨੇਰੀ ਆਈ ਹੈਗੀ, ਰੇਤਾ ਜਿਹਾ ਕਾਫੀ ਚੜ੍ਹਿਆ ਪਿਆ ਸੀਗਾ, ਵਿਹੜਾ ਧੋਤਾ ਸੀ। ਨਾਲ ਨਾਲ ਮੈਂ ਲੱਗੀ ਸੀ ਇੱਥੇ, ਜਿਵੇਂ ਕਿ ਅੱਜ ਵਾਲਾਂ ਲਈ ਤੁਹਾਨੂੰ ਇੱਕ ਟ੍ਰਿਕ ਦੱਸਦੀ ਹਾਂ, ਬਿਲਕੁਲ ਆਸਾਨ ਆ ਅਤੇ ਵਧੀਆ ਇਹ ਵੀ ਹੈ ਨਾ, ਦੋ ਚੀਜ਼ਾਂ ਤੋਂ ਹੀ ਆ। ਜਿਵੇਂ ਆਪਾਂ ਅੱਧਾ ਗਲਾਸ ਤੋਂ ਥੋੜ੍ਹਾ ਜਿਹਾ ਉੱਪਰ ਪਾਣੀ ਲੈ ਲਿਆ, ਇੱਕ ਚਮਚ ਜਿਹੜਾ ਇਹਦੇ ਵਿੱਚ ਮੈਂ ਕੌਫੀ ਪਾ ਲਿਆ। ਜਦੋਂ ਪਾਣੀ ਨੂੰ ਥੋੜ੍ਹਾ ਜਿਹਾ ਉਬਾਲ ਆ ਜਾਵੇ ਤਾਂ ਤੁਸੀਂ ਇਹਦੇ ਵਿੱਚ ਇੱਕ ਕੌਫੀ ਦਾ ਚਮਚ ਜਿਹੜਾ ਮਿਕਸ ਕਰ ਦਿਓ ਅਤੇ ਉਸ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਇਹਨੂੰ ਉਬਾਲ ਆ ਜਾਵੇ, ਫਿਰ ਤੁਸੀਂ ਇਹਦੇ ਵਿੱਚ ਇੱਕ ਜਿਹੜਾ ਅੱਧਾ ਕੁ ਚਮਚ ਤੁਸੀਂ ਇਹਦੇ ਵਿੱਚ ਹਲਦੀ ਪਾਊਡਰ ਹੈ ਨਾ, ਜਿਹੜਾ ਆਪਾਂ ਮਤਲਬ ਸਬਜ਼ੀ ਦੇ ਲਈ ਹਲਦੀ ਨੂੰ ਵਰਤਦੇ ਹਾਂ, ਉਹ ਵਾਲੀ ਹਲਦੀ ਆ। ਅਤੇ ਤੁਸੀਂ ਇਹ ਇੱਕ ਚਮਚ ਤਾਂ ਨਹੀਂ ਮੈਂ ਪੂਰਾ ਭਰ ਕੇ ਪਾਇਆ, ਅੱਧਾ ਕੁ ਚਮਚ ਹੀ ਪਾਇਆ। ਅਤੇ ਤੁਸੀਂ ਇਹ ਮਿਕਸ ਕਰ ਦਿਓ ਇਹਦੇ ਵਿੱਚ ਹੈ ਨਾ, ਇਹਨੂੰ ਉਬਾਲ ਲਵੋ ਜਦੋਂ ਥੋੜ੍ਹਾ ਜਿਹਾ ਪਾਣੀ ਘੱਟ ਜਾਵੇ ਅਤੇ ਉਬਾਲ ਕੇ ਇਹਨੂੰ ਫਿਰ ਨੀਚੇ ਲਾ ਲਓ ਹੈ ਨਾ। ਅਤੇ ਵਾਲਾਂ ਨੂੰ ਤੁਹਾਡੇ ਨੂੰ ਇੰਨੇ ਵਧੀਆ ਸ਼ਾਈਨਿੰਗ ਅਤੇ ਲੈਂਥ ਇੰਨੀ ਜ਼ਿਆਦਾ ਵਧੂਗੀ, ਤੁਸੀਂ ਹੈਰਾਨ ਹੋ ਜਾਓਗੇ, ਬਹੁਤ ਲੈਂਥ ਵਧੂਗੀ ਇਹਦੇ ਨਾਲ ਤੁਹਾਡੇ ਵਾਲਾਂ ਦੀ ਹੈ ਨਾ। ਪਰ ਰੈਗੂਲਰ ਤੁਹਾਨੂੰ ਡੇ ਇਹ ਡੇਲੀ ਨਹੀਂ, ਮਤਲਬ ਕਿ ਜਿਵੇਂ ਵੀਕ ਦੇ ਵਿੱਚ ਤੁਹਾਨੂੰ ਦੋ ਤਿੰਨ ਵਾਰ ਇਹ ਕਰਨਾ ਹੀ ਕਰਨਾ, ਤੁਸੀਂ ਇਹਦੇ ਨਾਲ ਸਿਰ ਨਹਾਉਣਾ ਹੀ ਨਹਾਉਣਾ। ਤੁਸੀਂ ਇਹ ਨਾ ਕਹੋ ਵੀ ਅਸੀਂ ਮਹੀਨੇ ਬਾਅਦ ਲਾ ਲਿਆ ਜਾਂ ਫਿਰ ਕੋਈ ਅਸਰ ਨਹੀਂ ਕਰਨਾ ਇਹਨੇ ਹੈ ਨਾ। ਇਹ ਗੱਲ ਮੈਂ ਪਹਿਲਾਂ ਦੱਸ ਦਿੰਦੀ ਹਾਂ ਵੀ ਬਾਅਦ ਦੇ ਵਿੱਚ ਤੁਸੀਂ ਕਮੈਂਟ ਕਰੋ, ਠੀਕ ਆ ਜੀ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਨੀਚੇ ਲਾ ਲਿਆ। ਜਦੋਂ ਭਾਫ ਜੀ ਇੱਦਾਂ ਨਿਕਲਣ ਲੱਗ ਜਾਵੇ ਹੈ ਨਾ, ਉੱਪਰ ਨੂੰ ਭਾਫ ਜੀ ਉੱਡਣ ਲੱਗ ਗਏ, ਤਾਂ ਕੋਈ ਵੀ ਸ਼ੈਂਪੂ ਤੁਸੀਂ ਲੈਣਾ ਗਾ, ਕੋਈ ਵੀ ਜਿਹੜਾ ਤੁਸੀਂ ਯੂਜ਼ ਕਰਦੇ ਹੋ, ਕੋਈ ਵੀ ਸ਼ੈਂਪੂ ਲਓ, ਇੱਕ ਪੁੜੀਆਂ, ਦੋ ਪੁੜੀਆਂ, ਤਿੰਨ ਚਾਰ, ਜਿੰਨੇ ਵੀ ਤੁਸੀਂ ਪਾਉਂਦੇ ਹੋ ਨਹਾਉਣ ਦੇ ਲਈ, ਉਹਨਾਂ ਤੁਸੀਂ ਸ਼ੈਂਪੂ ਜਿਹੜਾ ਲੈ ਲਓ।
ਤੇ ਵਿੱਚ ਸ਼ੈਂਪੂ ਆ ਜਿਹੜਾ ਉਹ ਤੁਸੀਂ ਨਿਚੋੜ ਕੇ ਰੱਖ ਦਿਓ, ਠੀਕ ਆ ਜੀ। ਤੇ ਉਸ ਤੋਂ ਬਾਅਦ ਤੁਸੀਂ ਠੰਡਾ ਹੋਣ ਦਿਓ ਇਹਨੂੰ, ਤੇ ਜਦੋਂ ਤੁਸੀਂ ਹੇਅਰ ਵਾਸ਼ ਕਰਨਾ ਗਾ ਉਸ ਤੋਂ ਦਸ ਮਿੰਟ ਪਹਿਲਾਂ ਲਾ ਲਓ। ਜਿਵੇਂ ਤੁਸੀਂ ਨਹਾਉਣ ਜਾਂਦੇ ਹੋਗੇ ਤਾਂ ਤੁਸੀਂ ਇਹਨੂੰ ਵਾਲਾਂ 'ਤੇ ਲਾ ਲਓ, ਨਹਾਉਣ ਟਾਈਮ ਵਾਲਾਂ 'ਤੇ ਲਾ ਕੇ ਉੱਦਾਂ ਰੱਖ ਲਓ, ਬਰੱਸ਼ ਵਗੈਰਾ ਕਰ ਲਓ, ਹੈ ਨਾ। ਦਸ ਮਿੰਟ ਹੋ ਜਾਣਗੇ ਤਾਂ ਤੁਸੀਂ ਵਾਲ ਧੋਇਓ, ਅਤੇ ਇਹ ਸਭ ਤੋਂ ਵਧੀਆ ਹੈਗਾ, ਹੈ ਨਾ। ਹੋਰ ਕੁਛ ਨਹੀਂ ਕਰਨਾ, ਦੋ ਹੀ ਚੀਜ਼ਾਂ ਇਹਦੇ ਵਿੱਚ ਐਡ ਹੁੰਦੀਆਂ ਨੇ ਅਤੇ ਤੁਹਾਡੇ ਵਾਲਾਂ ਦੀ ਲੈਂਥ ਅਤੇ ਜਿਵੇਂ ਕਿ ਹੇਅਰ ਫੋਲ ਦੀ ਕਾਫੀ ਪ੍ਰੋਬਲਮ ਹੋ ਜਾਂਦੀ ਹੈ, ਵਾਲ ਜਿਹੜੇ ਝੜਨੇ ਤੁਹਾਡੇ ਬੰਦ ਹੋ ਜਾਣਗੇ, ਸ਼ਾਈਨ ਵੀ ਕਰਨਗੇ, ਸਿਲਕੀ ਪੂਰੇ ਹੋ ਜਾਣਗੇ। ਅਤੇ ਇਹ ਟਰਾਈ ਕਰਕੇ ਦੇਖਿਓ ਤੁਸੀਂ। ਲਓ ਜੀ, ਇਸ ਤੋਂ ਬਾਅਦ ਆਪਾਂ ਇਹਨੂੰ ਪੁਣ ਲਵਾਂਗੇ। ਪੁਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਚਾਹ ਪੱਤੀ ਦੀ ਜਿਹੜੀ ਗਾਦ ਜੀ ਹੁੰਦੀ ਆ ਉਹ ਨੀਚੇ ਬੈਠ ਜੂਗੀ, ਤਾਂ ਉਹ ਚਾਹ ਪੋਨੀ ਦੇ ਵਿੱਚ ਆ ਜੂਗੀ ਸਾਰੀ, ਤਾਂ ਪੁਣ ਲਿਓ। ਜੇ ਤੁਸੀਂ ਮਤਲਬ ਕਿ ਇਹ ਵੀ ਕਰ ਸਕਦੇ ਹੋ, ਸ਼ੈਂਪੂ ਜਿਵੇਂ ਮੈਂ ਐਡ ਕੀਤਾ ਉਸ ਤੋਂ ਪਹਿਲਾਂ ਤੁਸੀਂ ਇਹਨੂੰ ਪੁਣ ਲੈਣਾ, ਪੁਣ ਕੇ ਸ਼ੈਂਪੂ ਆ ਜਿਹੜਾ ਬਾਅਦ ਦੇ ਵਿੱਚ ਐਡ ਕਰ ਸਕਦੇ ਹੋ, ਇਹ ਵੀ ਕਰ ਸਕਦੇ ਹੋ ਤੁਸੀਂ, ਹੈ ਨਾ। ਅਤੇ ਪੁਣਨਾ ਬਹੁਤ ਜ਼ਿਆਦਾ ਜ਼ਰੂਰੀ ਆ। ਅਤੇ ਉਸ ਤੋਂ ਬਾਅਦ ਤੁਸੀਂ ਦਸ ਮਿੰਟ ਲਾਓ, ਬਰੱਸ਼ ਵਗੈਰਾ ਕਰੋ, ਹੈ ਨਾ। ਨਹਾਉਣ ਟਾਈਮ ਲਾ ਕੇ ਰੱਖ ਲਓ ਉੱਦਾਂ ਹੀ ਵਾਸ਼ ਬਾਥਰੂਮ ਦੇ ਵਿੱਚ ਹੀ, ਅਤੇ ਤੁਸੀਂ ਦਸ ਮਿੰਟ ਆਪਣਾ ਬਰੱਸ਼ ਵਗੈਰਾ ਕਰੋ, ਹੈ ਨਾ, ਤਾਂ ਇੰਨੇ ਦਸ ਮਿੰਟ ਹੋ ਜਾਣਗੇ, ਫਿਰ ਆਪਣਾ ਹੇਅਰ ਵਾਸ਼ ਕਰ ਲਓ ਅਤੇ ਬਹੁਤ ਹੀ ਸੌਖਾ ਜਿਹਾ ਇਹ। ਅਤੇ ਬਾਕੀ ਜੇ ਕਿਸੇ ਭੈਣ ਨੇ ਟਰਾਈ ਕੀਤਾ ਹੋਇਆ ਜਾਂ ਹੈ ਨਾ, ਕਈ ਭੈਣਾਂ ਕਰ ਵੀ ਰਹੀਆਂ ਹੋਣਗੀਆਂ ਟਰਾਈ, ਤਾਂ ਦੱਸਿਓ। ਅਤੇ ਉਸ ਤੋਂ ਬਾਅਦ ਮੈਂ ਨਹਾ ਕੇ ਆ ਗਈ ਸੀ, ਵਾਲ ਬਹੁਤ ਸੋਹਣੇ ਹੋ ਗਏ। ਅਤੇ ਪਹਿਲੇ ਹੀ ਹੇਅਰ ਵਾਸ਼ ਤੋਂ ਤੁਹਾਡੇ ਜਿਵੇਂ ਪਹਿਲੀ ਵਾਰ ਟਰਾਈ ਕਰਨ ਦੇ ਨਾਲ ਹੀ ਤੁਹਾਡੇ ਜਿਹੜੇ ਵਾਲ ਨੇ ਉਹ ਝੜਨੇ ਬੰਦ ਹੋ ਜਾਣਗੇ, ਹੈ ਨਾ। ਅਤੇ ਕਰਨਾ ਇਹਨੂੰ ਇਹ ਵੀਕ ਦੇ ਵਿੱਚ ਤਿੰਨ ਵਾਰੀ ਹੈ, ਲਾਜ਼ਮੀ ਹੈਗਾ, ਫਿਰ ਤੁਹਾਨੂੰ ਰਿਜ਼ਲਟ ਵਧੀਆ ਮਿਲਣਗੇ। ਅਤੇ ਇੱਥੇ ਹੁਣ ਮੈਂ ਬਣਾਉਣ ਲੱਗੀ ਹਾਂ ਜੀ ਚਾਹ, ਕਿਉਂਕਿ ਕਲੀਰ ਸਾਹਿਬ ਦਾ ਨਾ ਉਹਨਾਂ ਤੋਂ ਖਾਣਾ ਅੱਜ ਖਾਧਾ ਨਹੀਂ ਗਿਆ, ਉਹਨਾਂ ਦੇ ਦੰਦਾਂ ਦੇ ਵਿੱਚ ਬਹੁਤ ਜ਼ਿਆਦਾ ਚੀਸਾਂ ਪੈ ਰਹੀਆਂ ਨੇ, ਪਰ ਮੈਡੀਸਨ ਲੈ ਕੇ ਆਏ ਸੀ ਕੱਲ੍ਹ, ਅੱਜ ਫੇਰ ਜਾਣਗੇ ਲੈਣ। ਮੈਂ ਸੋਚਿਆ ਵੀ ਉਹਨਾਂ ਨੂੰ ਪਹਿਲਾਂ ਮੈਂ ਚਾਹ ਬਣਾ ਕੇ ਦੇਵਾਂ, ਵੀ ਫਿਰ ਉਹ ਚਲੇ ਜਾਣਗੇ, ਚਲੋ, ਹੈ ਨਾ। ਅਤੇ ਨਾਲ ਨਾਲ ਵੀ ਜਿਹੜਾ ਮੈਨੂੰ ਕੰਟੇਨਰ ਸੁੱਕ ਗਿਆ ਸੀਗਾ, ਖਾਲੀ ਠੀਕ ਉਹ ਲੱਗਦਾ ਸੀ, ਉਹਦੇ ਵਿੱਚ ਮੈਂ ਕਤੀਰਾ ਗੂੰਦ ਸੀ ਜਿਹੜੀ ਉਹ ਭਰ ਕੇ ਰੱਖ ਦਿੱਤੀ ਆ, ਅਤੇ ਕੁਛ ਹੋਰ ਭਿਉਂਤੀ ਜਿਹੜੀ ਰਾਤ ਭਿਉਂਤੀ ਸੀ ਉਹ ਅਸੀਂ ਖਾ ਗਏ ਹੈਗੇ, ਹੈ ਨਾ। ਅਤੇ ਮੈਂ ਖਾ ਲਈ ਸੀ, ਪਿੰਦਰ ਨੇ ਖਾ ਲਈ ਸੀ, ਕਲੇਰ ਸਾਹਿਬ ਅਤੇ ਸਨੀ ਰਹਿ ਗਏ ਸੀ। ਮੈਂ ਕਿਹਾ ਚਲੋ ਉਹਨਾਂ ਨੂੰ ਸ਼ਾਮ ਨੂੰ ਕੁਛ ਬਣਾ ਕੇ ਦੇ ਦੂੰਗੀ ਉਹਨਾਂ ਦਾ ਕਤੀਰਾ ਗੂੰਦ ਹੈ ਵਗੈਰਾ। ਅਤੇ ਚਾਹ ਉਬਲ ਗਈ ਸੀ, ਆਪਾਂ ਇਹਦੇ ਵਿੱਚ ਦੁੱਧ ਪਾਤਾ ਸੀਗਾ। ਅਤੇ ਲਓ ਜੀ, ਹੁਣ ਬੈਠ ਕੇ ਪੀਊਂਗੀ ਚਾਹ। ਸੁਬਾਹ ਤੋਂ ਕੰਮ ਕਰ ਰਹੀ ਹਾਂ ਤਾਂ ਚਾਹ ਨਾਲ ਪਤਾ ਨਹੀਂ ਕਿਉਂ ਹੋ ਜਾਂਦਾ, ਚਾਹੇ ਦੋ ਘੁੱਟਾਂ ਹੋਣ, ਹੈ ਨਾ, ਇੱਕ ਮਤਲਬ ਦਵਾਈ ਦੀ ਤਰ੍ਹਾਂ ਅਸਰ ਕਰਦੀ ਹੈ ਜਿਹੜੀ ਚਾਹ ਗੀ ਇਹ, ਚਾਹੇ ਦੋ ਘੁੱਟਾਂ ਮਿਲ ਜਾਣ, ਬੰਦਾ ਕੰਮ ਕਰਨ ਜੋਗਾ ਹੋ ਜਾਂਦਾ ਗਾ, ਹੈ ਨਾ। ਅਤੇ ਆਪਣੇ ਤਾਂ ਪੰਜਾਬੀਆਂ ਦੀ ਚਾਹ ਹੀ ਜਿਹੜੀ ਐਨਰਜੀ ਡਰਿੰਕ ਆ ਇਹ, ਮੈਨੂੰ ਤਾਂ ਬਹੁਤ ਜ਼ਿਆਦਾ ਹੁੰਦਾ, ਚਾਹੇ ਦੋ ਘੁੱਟਾਂ ਹੋਣ, ਪਰ ਜਦੋਂ ਥੱਕ ਜਾਂਦੇ ਹਾਂ ਜਾਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਵੀ ਦੋ ਘੁੱਟਾਂ ਚਾਹ ਦੀਆਂ ਮਿਲ ਜਾਣ, ਜਾਂ ਜਦੋਂ ਪੂਰੇ ਥੱਕੇ ਹੁੰਦੇ ਉਦੋਂ ਵੀ ਇਹ ਹੁੰਦਾ ਵੀ ਹਾਂ ਦੋ ਘੁੱਟਾਂ ਚਾਹ ਦੀਆਂ ਮਿਲ ਜਾਣ ਹੁਣ, ਇਹ ਸਭ ਨੂੰ ਹੀ ਹੁੰਦਾ।
ਵਾਲ ਮੈਂ ਧੋ ਲਏ ਤੇ ਬਹੁਤ ਜ਼ਿਆਦਾ ਜਿਹੜੇ ਸਿਲਕੀ ਸਿਲਕੀ ਹੋ ਗਏ ਵਾਲ। ਤੇ ਦੋ ਚੀਜ਼ਾਂ ਹੀ ਨੇ ਸਿਰਫ, ਹਲਦੀ ਤੇ ਕੌਫੀ। ਤੇ ਬਾਕੀ ਤੁਹਾਨੂੰ ਹੋਰ ਵੀ ਨੁਸਖੇ ਦੱਸੇ ਹੋਏ ਨੇ। ਕਿਵੇਂ
ਖੁੱਲ੍ਹਾ ਹੀ ਆਈ ਗੇਟ।
ਕਲੇਰ ਸਾਹਿਬ ਆ ਗਏ, ਮੈਂ ਗੇਟ ਖੋਲ ਕੇ ਇਸ ਪਤਾ ਨਹੀਂ ਲੱਗਾ ਇੱਕ ਮਿੰਟ 'ਚ। ਤੇ ਵਧੀਆ ਹੋਰ ਵੀ ਤੁਹਾਨੂੰ ਦੋ ਤਰੀਕੇ ਪਤਾ ਨਹੀਂ ਇੱਕ ਮੈਂ ਹੋਰ ਦੱਸੇ ਹੋਏ ਨੇ, ਉਹ ਵੀ ਤੁਸੀਂ ਲਾ ਸਕਦੇ ਹੋ। ਚੌਲਾਂ ਵਾਲਾ ਪਾਣੀ ਜਿਵੇਂ ਹੈ ਨਾ, ਉਹ ਤੁਸੀਂ ਲਾ ਸਕਦੇ ਹੋ ਕਲੌਂਜੀ ਪਾ ਕੇ ਤੇ ਮੇਥੀ ਦਾਣਾ ਪਾ ਕੇ, ਉਹ ਵੀ ਕਰ ਸਕਦੇ ਹੋ। ਪਰ ਤੁਹਾਡੇ ਇੰਨੇ ਕੁ ਵਾਲ ਸਿਲਕੀ ਹੋ ਜਾਣਗੇ, ਥੋੜਾ ਜੂੜਾ ਇੱਦਾਂ ਇੱਦਾਂ ਖੜਨਾ ਹੀ ਨਹੀਂ ਹੈਗਾ ਬਿਨਾਂ ਉਸ ਤੋਂ, ਮਤਲਬ ਤੁਹਾਨੂੰ ਹੇਅਰ ਪੈਨ ਲਾਉਣਾ ਹੀ ਪਊਗਾ। ਤੇ ਦੂਸਰਾ ਪਹਿਲੇ ਦਿਨ ਤੋਂ ਹੀ ਜਿਹੜੇ ਵਾਲ ਜਿਹੜੇ ਝੜਦੇ ਨੇ ਤੁਹਾਡੇ ਉਹ ਹਨਾ ਬੰਦ ਹੋ ਜਾਣਗੇ ਤੇ ਲੈਂਥ ਇੰਨੀ ਜ਼ਿਆਦਾ ਵਧੂਗੀ, ਇਹਦੇ ਨਾਲ ਬਹੁਤ ਜ਼ਿਆਦਾ ਗਰੋਥ ਹੋਊਗੀ ਤੁਹਾਡੇ ਵਾਲਾਂ ਦੀ ਹਨਾ। ਜਿਹੜੇ ਕਈ ਭੈਣਾਂ ਦੇ ਮੈਂ ਦੇਖੇ ਨਾ ਇੰਨੇ ਇੰਨੇ ਕੁ ਵਾਲ ਹੁੰਦੇ ਨੇ, ਉਹ ਤਾਂ ਬਹੁਤ ਹੀ ਉਹ ਲੱਗਦੇ ਨੇ ਹਨਾ। ਤੇ ਚਲੋ ਜੇ ਜ਼ਿਆਦਾ ਲੰਮੇ ਹਨਾ, ਆਪਾਂ ਨੂੰ ਇਹ ਹੈ ਵੀ ਭਰਮੇ ਜਿਹੇ ਹੋਣ ਤੇ ਕੁਛ ਕੁ ਲੈਂਥ ਦਾ ਹੋਵੇ ਹਨਾ ਵਾਲਾਂ ਦੀ, ਵਧੀਆ ਲੇਡੀਜ਼ ਤਾਂ ਜਨਾਨੀ ਤਾਂ ਹਨਾ ਵਾਲਾਂ ਨਾਲ ਹੀ ਸੋਹਣੀ ਲੱਗਦੀ ਹੈਗੀ, ਵਾਲ ਲੰਮੇ ਹੋਣ ਫਿਰ ਹੀ ਠੀਕ ਲੱਗਦਾ ਹਨਾ। ਤੇ ਬਾਕੀ ਇੱਕ ਭੈਣ ਨੇ ਪੁੱਛਿਆ ਸੀ ਡੈਂਡਰਫ ਬਾਰੇ। ਵੈਸੇ ਤਾਂ ਦੇਖੋ ਭੈਣੇ ਮੈਨੂੰ ਇੱਦਾਂ ਦੀ ਕੋਈ ਪ੍ਰੋਬਲਮ ਕਦੇ ਹੋਈ ਨਹੀਂ ਹੈਗੀ, ਪਰ ਤੁਸੀਂ ਨਾ ਜਿਵੇਂ ਸਰ੍ਹੋਂ ਦੇ ਤੇਲ ਵਿੱਚ ਨਿੰਬੂ ਨਿਚੋੜ ਕੇ ਲਾ ਕੇ ਰੱਖ ਲਓ, ਦੋ ਕੁ ਘੰਟੇ ਰੱਖ ਲਓ, ਜਾਂ ਤੁਸੀਂ ਰਾਤ ਨੂੰ ਲਾ ਕੇ ਰੱਖ ਲਓ ਹਨਾ, ਇਹ ਚੀਜ਼ ਵੀ ਠੀਕ ਆ, ਇਹਦੇ ਨਾਲ ਵੀ ਤੁਹਾਡਾ ਜਿਹੜਾ ਡੈਂਡਰਫ ਆ ਉਹ ਖਤਮ ਹੋ ਜਾਊਗਾ। ਜਾਂ ਤੁਹਾਨੂੰ ਹੈਡ ਸ਼ੋਲਡਰ ਦਾ, ਦਾ ਨਹੀਂ ਟਰਾਈ ਕੀਤਾ ਤਾਂ ਤੁਸੀਂ ਹਨਾ ਹੈਡ ਐਂਡ ਸ਼ੋਲਡਰ ਸ਼ੈਂਪੂ ਆਉਂਦਾ ਜਿਹੜਾ, ਉਹ ਵੀ ਟਰਾਈ ਕਰਕੇ ਦੇਖ ਲਿਓ। ਬਾਕੀ ਕੋਈ ਗੱਲ ਨਹੀਂ ਜੀ, ਮੈਂ ਹੋਰ ਤੁਹਾਨੂੰ ਕੋਈ ਦੱਸ ਦਾਂਗੀ ਆਪਣੇ ਹਨਾ ਆਣਾ ਜਿਵੇਂ ਪਤਾ ਕਰਕੇ ਦੱਸੂਗੀ ਤੁਹਾਨੂੰ, ਕਿਉਂਕਿ ਮੈਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੋਈ ਨਹੀਂ ਹੈਗੀ ਹੇਅਰ ਫਾਲ ਵਾਲੀ। ਤੇ ਪਰ ਜਿਹੜਾ ਇਹ ਬੈਸਟ ਤਰੀਕਾ ਹੈਗਾ, ਸਰ੍ਹੋਂ ਦੇ ਤੇਲ ਵਿੱਚ ਤੁਸੀਂ ਨਿੰਬੂ ਨਿਚੋੜ ਕੇ ਲਾ ਲਓ, ਇਹ ਸਭ ਤੋਂ ਬੈਸਟ ਤਰੀਕਾ ਹੈਗਾ। ਇਹਦੇ ਨਾਲ ਤੁਹਾਡਾ ਜਿਹੜਾ ਡੈਂਡਰਫ ਜਿਵੇਂ ਕਿ ਸਿੱਕਰੀ ਦੀ ਪ੍ਰੋਬਲਮ ਆ ਜਿਹੜੀ, ਉਹ ਸਾਰੀ ਦੂਰ ਹੋ ਜਾਊਗੀ। ਤੁਸੀਂ ਟਰਾਈ ਕਰੋ ਹਫ਼ਤੇ ਵਿੱਚ ਹਨਾ। ਜਿਹੜਾ ਇਹ ਵਾਲਾ ਵਾ ਮੈਂ ਅੱਜ ਦੱਸਿਆ ਤੁਹਾਨੂੰ, ਇਹ ਹਫ਼ਤੇ ਦੇ ਵਿੱਚ ਆਪਾਂ ਤਿੰਨ ਛੇ ਦਿਨਾਂ ਦੇ ਵਿੱਚ ਤਿੰਨ ਵਾਰ ਲਾਉਣਾ। ਜਿਵੇਂ ਅੱਜ ਲਾ ਲਿਆ ਮੈਂ ਹਨਾ, ਅੱਜ ਲਾ ਕੇ ਜਾਣੀ ਕਿ ਜੇ ਆਪਾਂ ਮੰਗਲਵਾਰ ਲਾਇਆ ਤਾਂ ਬੁੱਧਵਾਰ ਛੱਡ ਦਿਓ, ਵੀਰਵਾਰ ਲਾ ਲਓ, ਦੋ ਦਿਨਾਂ ਦਾ ਬੁੱਧਵਾਰ ਛੱਡਤਾ ਜਿਵੇਂ ਹਨਾ, ਵੀਰਵਾਰ ਛੱਡਤਾ ਸ਼ੁੱਕਰਵਾਰ ਲਾ ਲਓ, ਇੱਦਾਂ ਲਾ ਲਓ। ਤੁਸੀਂ ਦੋ ਦਿਨ ਛੱਡ ਕੇ ਤੀਜੇ ਦਿਨ ਲਾਉਣਾ, ਜਾਣੀ ਕਿ ਚਲੋ ਦੋ ਦਿਨ ਵਿੱਚ ਦੀ ਆਪਾਂ ਗੈਪ ਰੱਖਣਾ, ਛੇ ਦਿਨਾਂ ਦੇ ਵਿੱਚ ਆਪਾਂ ਤਿੰਨ ਵਾਰ ਲਾਉਣਾ, ਹਫ਼ਤੇ 'ਚ ਜਾਣੀ ਕਿ ਤਿੰਨ ਵਾਰ ਲਾਉਣਾ, ਠੀਕ ਹੈ ਭੈਣੇ। ਇਹ ਤੁਸੀਂ ਧਿਆਨ ਰੱਖਿਓ, ਲਾਉਣਾ ਹੀ ਲਾਉਣਾ ਤੁਸੀਂ, ਫਿਰ ਤੁਹਾਨੂੰ ਇਹ ਜਿਹੜਾ ਨੁਸਖਾ ਹੈਗਾ ਤੁਹਾਨੂੰ ਇਹਦਾ ਰਿਜ਼ਲਟ ਵਧੀਆ ਮਿਲੂਗਾ ਫੇਰ ਹਨਾ। ਜੇ ਤੁਸੀਂ ਕਿਹਾ ਵੀ ਮੈਂ ਮਹੀਨੇ ਦੋ ਮਹੀਨਿਆਂ ਬਾਅਦ ਵਰਤ ਲਿਆ ਹਨਾ, ਫਿਰ ਨਹੀਂ ਜੀ ਮੇਰੀ ਕੋਈ ਗਰੰਟੀ ਹੈਗੀ। ਹਫ਼ਤੇ 'ਚ ਤੁਸੀਂ ਇਹਨੂੰ ਤਿੰਨ ਵਾਰ ਲਾਉਣਾ ਹੀ ਲਾਉਣਾ ਹੈਗਾ, ਠੀਕ ਆ ਭੈਣੇ। ਤੇ ਪੁਣ ਤੁਸੀਂ ਇਹਨੂੰ ਪਹਿਲਾਂ ਵੀ ਸਕਦੇ ਹੋ, ਬਾਅਦ ਦੇ ਵਿੱਚ ਵੀ ਸਕਦੇ ਹੋ, ਠੀਕ ਆ। ਜਿਵੇਂ ਹਲਦੀ ਵਾਲਾ ਆਪਾਂ ਜਿਹੜਾ ਬਣਾ ਲੈਂਦੇ ਹਾਂ ਕੌਫੀ ਪਾ ਕੇ, ਉਹਨੂੰ ਜਦੋਂ ਭਾਫਾਂ ਜਿਹੀਆਂ ਨਿਕਲਣ ਲੱਗ ਜਾਣ, ਥੋੜ੍ਹੀ ਜਿਹੀ ਹਲਦੀ ਥੱਲੇ ਬੈਠ ਜੇ ਤਾਂ ਉਹਨੂੰ ਪੁਣ ਲਓ, ਕਿਉਂਕਿ ਜਿਹੜੀ ਹਲਦੀ ਦਾ ਪਾਊਡਰ ਜਿਹਾ ਹੁੰਦਾ ਉਹ ਉੱਪਰ ਨੀਚੇ ਬੈਠ ਜਾਂਦਾ, ਜਦੋਂ ਆਪਾਂ ਚਾਹ ਪੁਣਨੀ 'ਚ ਪੁਣਦੇ ਹਾਂ ਫਿਰ ਉੱਪਰ ਆ ਜਾਂਦਾ ਹੈਗਾ ਹਨਾ। ਉਹ ਕੱਢ ਕੇ ਬਾਅਦ ਦੇ ਵਿੱਚ ਸ਼ੈਂਪੂ ਮਿਕਸ ਕਰ ਲਓ, ਨਹੀਂ ਤੁਸੀਂ ਪਹਿਲਾਂ ਮਿਕਸ ਕਰਕੇ ਬਾਅਦ ਦੇ ਵਿੱਚ ਵੀ ਪੁਣ ਸਕਦੇ ਹੋ, ਉਹਦਾ ਕੋਈ ਚੱਕਰ ਨਹੀਂ ਹੈਗਾ। ਸ਼ੈਂਪੂ ਵੀ ਤੁਸੀਂ ਕੋਈ ਵੀ ਲੈ ਸਕਦੇ ਹੋ, ਇਹ ਵੀ ਕੋਈ ਚੱਕਰ ਨਹੀਂ ਹੈਗਾ ਵੀ ਹਨਾ ਜਿਹੜਾ ਮੈਂ ਲਿਆ ਹੀ ਲੈਣਾ, ਤੁਸੀਂ ਕੋਈ ਵੀ ਤੁਸੀਂ ਸ਼ੈਂਪੂ ਜਿਹੜਾ ਤੁਸੀਂ ਯੂਜ਼ ਕਰਦੇ ਹੋ ਉਹੀ ਤੁਸੀਂ ਸ਼ੈਂਪੂ ਲੈ ਸਕਦੇ ਹੋ, ਠੀਕ ਆ ਜੀ। ਤੇ ਹੇਅਰ ਫੋਲ ਲਈ ਤੁਸੀਂ ਸਰ੍ਹੋਂ ਦੇ ਤੇਲ ਵਿੱਚ ਇੱਕ ਵਾਰ ਪਹਿਲਾਂ ਟਰਾਈ ਕਰੋ, ਨਿੰਬੂ ਨਿਚੋੜ ਕੇ ਲਾਓ, ਫਿਰ ਦੇਖਦੇ ਆਪਾਂ, ਠੀਕ ਆ ਜੀ। ਤੇ ਹੁਣ ਮੈਂ ਚਾਹ ਪੀ ਲਾਂ, ਫਿਰ ਮਿਲਦੇ ਹਾਂ।